Principal Major Singh, Guru Nanak Mission Public School, Guru Amardas Avenue, Narayangarh ਅਤੇ ਨਾਰਾਇਣਗੜ੍ਹ ਅੰਮ੍ਰਿਤਸਰ ਦੀ ਇੱਕ ਸੰਸਥਾ ਦੇ ਵੱਲੋਂ ਇੱਕ ਗੁਰਮਤਿ ਗਿਆਨ ਸਭਾ ਕਰਵਾਈ ਗਈ ਅਤੇ ਇਸ ਸਮਾਗਮ ਦੇ ਵਿੱਚ ਬੱਚਿਆਂ ਨੂੰ ਮਹਾਨ ਸ਼ਹੀਦ ਬਾਬਾ ਅਜੀਤ ਸਿੰਘ ਅਤੇ ਬਾਬਾ ਜੁਝਾਰ ਸਿੰਘ ਦੀ ਸ਼ਹਾਦਤ ਦੇ ਬਾਰੇ ਜਾਣਕਾਰੀ ਦਿੱਤੀ ਗਈ। ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਅਤੇ ਬਾਬਾ ਜੁਝਾਰ ਸਿੰਘ ਦੀ ਸ਼ਹਾਦਤ ਨੂੰ ਸਮਰਪਿਤ ਇਹ ਇੱਕ ਸਮਾਗਮ ਕਰਵਾਇਆ ਗਿਆ ਅਤੇ ਉਹਨਾਂ ਵੱਲੋਂ ਇਹਨਾਂ ਮਹਾਨ ਬਾਬਿਆਂ ਨੂੰ ਯਾਦ ਕਰਦਿਆਂ ਹੋਇਆਂ ਦੱਸਿਆ ਗਿਆ ਕਿ ਉਹਨਾਂ ਦੇ ਵੱਲੋਂ ਸਕੂਲ ਦੇ ਵਿਦਿਆਰਥੀ ਜਿਹੜੇ ਕਿ ਇਤਿਹਾਸ ਦੇ ਨਾਲ ਸੰਬੰਧ ਰੱਖਦੀਆਂ ਕੋਰੀਗ੍ਰਾਫੀਆਂ ਉਹਨਾਂ ਦੇ ਵੱਲੋਂ ਪੇਸ਼ ਕੀਤੀਆਂ ਗਈਆਂ ਅਤੇ ਸੰਗਤਾਂ ਦੇ ਵਿੱਚ ਇਸ ਨੂੰ ਲੈ ਕੇ ਬੜਾ ਉਤਸ਼ਾਹ ਵੀ ਦੇਖਿਆ ਗਿਆ। ਉਹਨਾਂ ਦਾ ਕਹਿਣਾ ਹੈ ਕਿ ਅਸੀਂ ਹੋਰ ਗੁਰਪੁਰਬ ਵੀ ਮਨਾਉਂਦੇ ਹਾਂ ਅਤੇ ਮਨਾਉਣੇ ਚਾਹੀਦੇ ਹਨ, ਪਰ ਇਹਨਾਂ ਮਹਾਨ ਬਾਬਿਆਂ ਦਾ ਜਿਹੜਾ ਦਿਨ ਹੈ ਉਹ ਸ਼ਾਇਦ ਬਹੁਤ ਘੱਟ ਲੋਕ ਜਾਂ ਸੰਗਤਾਂ ਮਨਾਉਂਦੀਆਂ ਨੇ ਅਤੇ ਹਰ ਇੱਕ ਨੂੰ ਮਨਾਉਣਾ ਚਾਹੀਦਾ ਹੈ। ਅਤੇ ਉਹਨਾਂ ਦੇ ਵੱਲੋਂ ਇਸ ਦਿਨ ਨੂੰ ਮਨਾਉਣ ਵਾਸਤੇ ਗੁਰਮਤਿ ਗਿਆਨ ਸਭਾ ਦੇ ਵੱਲੋਂ ਇੱਕ ਵੱਡਾ ਉਪਰਾਲਾ ਕੀਤਾ ਗਿਆ, ਜਿੱਥੇ ਬੱਚਿਆਂ ਨੂੰ ਇਤਿਹਾਸ ਦੇ ਨਾਲ ਜੋੜਿਆ ਗਿਆ ਅਤੇ ਇੱਕ ਲਿਟਰੇਚਰ ਵੰਡ ਕੇ ਇਤਿਹਾਸ ਦਾ ਪ੍ਰਚਾਰ ਕੀਤਾ ਗਿਆ।
ਵਾਹਿਗੁਰੂ ਜੀ ਕੀ ਫਤਿਹ। ਮੈਂ ਸਿਮਰਨਜੀਤ ਕੌਰ, ਵਿਦਿਆਰਥੀ, ਗੁਰੂ ਨਾਨਕ ਮਿਸ਼ਨ ਪਬਲਿਕ ਸਕੂਲ। ਮੈਂ ਆਪ ਜੀ ਨਾਲ ਦੋ ਬੋਲ ਸਾਂਝੇ ਕਰਨ ਜਾ ਰਹੀ ਹਾਂ, ਜਿਸ ਦਾ ਵਿਸ਼ਾ ਹੈ ਅੱਜ ਸਿੱਖ ਕਿੱਥੇ ਖੜ੍ਹੇ ਹਨ। ਗੁਰੂ ਗੋਬਿੰਦ ਸਿੰਘ ਸਾਹਿਬ ਦੇ ਦੋ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਤੋਂ ਪਹਿਲਾਂ ਆਪਣੇ ਸਿਦਕ ਦੀ ਪ੍ਰੀਖਿਆ ਦੇਣ ਸਮੇਂ ਜੋ ਤਸੀਹੇ ਸਾਹਿਬਜ਼ਾਦਿਆਂ ਨੇ ਆਪਣੇ ਪਿੰਡੇ ਤੇ ਹੰਢਾਏ, ਕੀ ਉਸ ਕਹਿਰ ਨੂੰ ਯਾਦ ਕਰਕੇ ਕਦੇ ਸਾਡੀ ਰੂਹ ਵੀ ਤੜਫੀ ਹੈ? ਕੀ ਅਸੀਂ ਵੀ ਕਦੇ ਸਿੱਖ ਹੋਣ ਦੇ ਨਾਤੇ ਆਪਣੀ ਛਾਤੀ ਉੱਤੇ ਸਰਹੰਦ ਦੀਆਂ ਦੀਵਾਰਾਂ ਦਾ ਭਾਰ ਮਹਿਸੂਸ ਕੀਤਾ ਹੈ? ਕੀ ਅਸੀਂ ਵੀ ਕਦੇ ਸਰਹੰਦ ਦੀਆਂ ਕੰਧਾਂ ਦੇ ਸਨਮੁਖ ਖੜ੍ਹੇ ਹੋ ਕੇ ਆਪਣੇ ਅੰਦਰਲੇ ਸਿੱਖੀ ਸਿਦਕ ਨੂੰ ਝੰਜੋੜਨ ਦੀ ਕੋਸ਼ਿਸ਼ ਕੀਤੀ ਹੈ? ਕੀ ਅੱਜ ਹਰ ਸਿੱਖ ਦਾ ਆਪਣੇ ਅੰਦਰ ਅੰਤਰ ਝਾਤ ਪਾਉਣ ਦਾ ਸਮਾਂ ਨਹੀਂ? ਗੁਰੂ ਤੇ ਸਿੱਖ ਦਾ ਤਾਂ ਕੇਵਲ ਰਿਸ਼ਤਾ ਹੀ ਸਿਦਕ ਦਾ ਹੈ। ਛੋਟੇ ਸਾਹਿਬਜ਼ਾਦਿਆਂ ਨੇ ਤਸੀਹੇ ਸਹਿ ਕੇ ਵੀ ਆਪਣੇ ਸਿਦਕ ਨੂੰ ਪਿੱਠ ਨਹੀਂ ਦਿੱਤੀ। ਇਸ ਲਈ ਉਹਨਾਂ ਦੇ ਸ਼ਹੀਦੀ ਅਸਥਾਨ ਤੇ ਦੁਨੀਆ ਭਰ ਦੇ ਅਕੀਦਤਮੰਦ ਲੋਕ ਉਹਨਾਂ ਦੇ ਸਿੱਖੀ ਸਿਦਕ ਨੂੰ ਪ੍ਰਣਾਮ ਕਰਨ ਲਈ ਜੁੜਦੇ ਹਨ। ਪਰ ਅਸੀਂ ਗੁਰੂ ਸਾਹਿਬਾਨ ਦੀ ਵਰਸਾਈ ਧਰਤੀ ਦੇ ਸਿੱਖ ਕਿਉਂ ਆਪਣਾ ਸਿੱਖੀ ਸਿਦਕ ਹਾਰ ਰਹੇ ਹਾਂ? ਸਾਡੀ ਸਿਦਕੋਂ ਹਾਰਿਆਂ ਦੀ ਅੰਤ ਨੂੰ ਬੋਹੜੀ ਕੌਣ ਕਰੂ? ਕਦੇ ਇਕੱਲੇ ਬੈਠ ਕੇ ਸੋਚਿਆ ਹੈ ਕਿ ਅਸੀਂ ਕਿਸ ਅਧੋਗਤੀ ਵੱਲ ਨੂੰ ਜਾ ਰਹੇ ਹਾਂ? ਕੀ ਇਹ ਕੌੜਾ ਤੇ ਨੰਗਾ ਸੱਚ ਨਹੀਂ ਕਿ ਅੱਜ ਸਿੱਖਾਂ ਦੇ ਘਰ ਵਿੱਚੋਂ ਊੜਾ ਤੇ ਜੂੜਾ ਦੋਵੇਂ ਹੀ ਗਵਾਚ ਰਹੇ ਹਨ? ਅਸੀਂ ਹਰ ਰੋਜ਼ ਅਰਦਾਸ ਵੀ ਕਰਦੇ ਹਾਂ ਤੇ ਅਰਦਾਸ ਦੇ ਸ਼ਹੀਦਾਂ ਦੀ ਮਰਿਆਦਾ ਦਾ ਅਪਮਾਨ ਵੀ ਕਰਦੇ ਹਾਂ। ਇੰਜ ਅਸੀਂ ਆਪਣੇ ਨਿੱਤ ਦੇ ਰੁਝੇਵਿਆਂ ਵਿੱਚ ਆਪਣੇ ਗੌਰਵ ਦਾ ਅਚੇਤ ਅਤੇ ਸੁਚੇਤ ਰੂਪ ਵਿੱਚ ਨਿਰਾਦਰ ਕਰਦੇ ਰਹਿੰਦੇ ਹਾਂ। ਸਾਡੀਆਂ ਤੇ ਸਰਦਾਰੀਆਂ ਹੀ ਦਸਤਾਰਾਂ ਤੇ ਕੇਸਾਂ ਨਾਲ ਹਨ। ਇਹ ਨਿਸ਼ਾਨੀਆਂ ਸਾਡੀ ਨਿਸ਼ਾਨਦੇਹੀ ਕਰਦੀਆਂ ਹਨ ਤੇ ਸਾਡੀ ਅੱਡੜੀ ਸਿੱਖੀ ਦੀ ਪਹਿਚਾਣ ਸਥਾਪਿਤ ਕਰਦੀਆਂ ਹਨ। ਖਾਲਸਾ ਜੀ, ਚੇਤੇ ਰੱਖੋ ਕਿ ਜਦੋਂ ਦਸਤਾਰਾਂ ਤੇ ਕੇਸ ਗਵਾਚਦੇ ਹਨ ਤਾਂ ਇੱਜ਼ਤਾਂ ਵੀ ਸਾਥ ਛੱਡ ਜਾਂਦੀਆਂ ਹਨ। ਅੱਜ Punjab ਦੀ ਧਰਤੀ ਵਿੱਚੋਂ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦੇ ਆਪਣੇ ਸਿਦਕਵਾਨ ਸਿੰਘਾਂ ਨੂੰ ਲੱਭ ਰਹੇ ਹਨ। ਆਓ ਗੰਭੀਰਤਾ ਨਾਲ ਵਿਚਾਰੀਏ ਕਿ ਸਾਹਿਬਜ਼ਾਦਿਆਂ ਦੀ ਮਹਾਨ ਸ਼ਹੀਦੀ ਤੋਂ ਕੇਵਲ 350 ਸਾਲ ਬਾਅਦ ਅੱਜ ਸਿੱਖ ਕਿੱਥੇ ਖੜ੍ਹੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Principal Major Singh, Guru Nanak Mission Public School, Guru Amardas Avenue, Narayangarh. ਅੱਜ ਅਸੀਂ ਗੁਰਮਤਿ ਗਿਆਨ ਸਭਾ ਨਾਰਾਇਣਗੜ੍ਹ ਛੇਹਰਟਾ ਅੰਮ੍ਰਿਤਸਰ ਦੀ ਸੰਸਥਾ ਵੱਲੋਂ ਅਤੇ ਗੁਰੂ ਨਾਨਕ ਮਿਸ਼ਨ ਪਬਲਿਕ ਸਕੂਲ ਦੇ ਸਹਿਯੋਗ ਸਦਕਾ ਅੱਜ ਇਹ ਮਹਾਨ ਦਿਨ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਦੀ ਸ਼ਹਾਦਤ ਨੂੰ ਸਮਰਪਿਤ ਹੁੰਦਿਆਂ ਛੇਹਰਟੇ ਚੌਂਕ ਵਿਖੇ ਇਹ ਸਾਰੇ ਵੀਰਾਂ ਦੇ ਸਹਿਯੋਗ ਦੇ ਨਾਲ ਇਹ ਦਿਨ ਮਨਾ ਰਹੇ ਹਾਂ ਤੇ ਉਹਨਾਂ ਮਹਾਨ ਬਾਬਿਆਂ ਨੂੰ ਯਾਦ ਕਰਦਿਆਂ ਹੋਇਆਂ ਇਹ ਸਕੂਲ ਦੇ ਵਿਦਿਆਰਥੀ ਜਿਹੜੇ ਆ, ਉਹਨਾਂ ਦੇ ਇਤਿਹਾਸ ਨਾਲ ਸੰਬੰਧਿਤ ਜਿਹੜੀਆਂ ਉਹ ਕੋਰੀਓਗ੍ਰਾਫੀਆਂ ਪੇਸ਼ ਕਰ ਰਹੇ ਨੇ ਤੇ ਉਹ ਸੰਗਤਾਂ ਦਾ ਬੜਾ ਸਹਿਯੋਗ ਹੈ, ਕਿਉਂਕਿ ਇਹ ਉਪਰਾਲੇ ਠੀਕ ਹੈ, ਅਸੀਂ ਹੋਰ ਗੁਰਪੁਰਬ ਮਨਾਉਂਦੇ ਆ, ਮਨਾਉਣੇ ਚਾਹੀਦੇ ਆ, ਪਰ ਇਹਨਾਂ ਮਹਾਨ ਬਾਬਿਆਂ ਦਾ ਜਿਹੜਾ ਦਿਨ ਹੈ ਉਹ ਸ਼ਾਇਦ ਬਹੁਤ ਘੱਟ ਸੰਗਤਾਂ ਮਨਾਉਂਦੀਆਂ ਤੇ ਉਸ ਨੂੰ ਮਨਾਉਣ ਵਾਸਤੇ ਗੁਰਮਤਿ ਗਿਆਨ ਸਭਾ ਵੱਲੋਂ ਇਹ ਬਹੁਤ ਵੱਡਾ ਉਪਰਾਲਾ ਕੀਤਾ ਗਿਆ ਹੈ ਤੇ ਸਾਰੇ ਵੀਰ ਸਾਨੂੰ ਇਹ ਸਹਿਯੋਗ ਦੇ ਰਹੇ ਆ ਤੇ ਇਹ ਵਿਦਿਆਰਥੀ ਵੀ ਸਾਨੂੰ ਬਹੁਤ ਵੱਡਾ ਸਹਿਯੋਗ ਦੇ ਰਹੇ, ਜਿਸ ਦੇ ਵਿੱਚ ਅਸੀਂ ਕੋਰੀਓਗ੍ਰਾਫੀਆਂ ਕਰ ਰਹੇ ਆ, ਬੱਚੇ ਵੀ ਸਾਥ ਦੇ ਰਹੇ ਆ, ਨਾਲ ਅਸੀਂ ਲਿਟਰੇਚਰ ਵੀ ਵੰਡ ਰਹੇ ਆ ਉਹਨਾਂ ਮਹਾਨ ਬਾਬਿਆਂ ਦੀ ਯਾਦ ਵਿੱਚ ਅਤੇ ਐਸੀ ਜਿਹੜਾ ਹਲੂਣਾ ਲਿਟਰੇਚਰ ਹੈ ਸਾਡਾ, ਉਹ ਵੀ ਵੰਡ ਰਿਹਾ ਕਿ ਅੱਜ ਸਿੱਖ ਕਿੱਥੇ ਖੜ੍ਹਾ ਹੈ। ਉਹ ਸਾਰੀ ਜਿਹੜੀ ਹੈ ਦਾਸਤਾਨ ਉਹ ਲਿਟਰੇਚਰ ਦੇ ਵਿੱਚ ਦਿੱਤੀ ਹੈ ਤੇ ਸਵਾਲ ਜਵਾਬ ਸਾਹਿਬਜ਼ਾਦਿਆਂ ਦੇ ਜੀਵਨ ਦੇ ਤੇ ਵੱਡੇ ਸਾਹਿਬਜ਼ਾਦਿਆਂ ਦੇ, ਛੋਟੇ ਸਾਹਿਬਜ਼ਾਦਿਆਂ ਦੇ, ਮਾਤਾ ਗੁਜਰ ਕੌਰ ਜੀ ਦੇ। ਤੇ ਆਓ ਮੈਂ ਦੋ ਸ਼ਬਦ ਕਾਵਿ ਰੂਪ ਵਿੱਚ ਬੋਲਣਾ ਚਾਹੁੰਦਾ। ਆਓ ਪਾਈਏ ਕਲਗੀਧਰ ਦੀਆਂ ਬਾਤਾਂ, ਜਿਨ੍ਹੇ ਦੇ ਪੁੱਤਰਾਂ ਦੀਆਂ ਦਾਤਾਂ, ਦੇਸ਼ ਚੋਂ ਕੱਢੀਆਂ ਹਨੇਰੀਆਂ ਰਾਤਾਂ, ਮਹਿੰਗੇ ਮੁੱਲ ਲਈਆਂ ਪ੍ਰਭਾਤਾਂ। ਭਾਗਾਂ ਵਾਲਿਓ, ਉਹ ਵੀ ਸਮਾਂ ਸੀ, ਇੱਕ ਪਾਸੇ ਅੱਤ ਦਾ ਜ਼ਬਰ ਤੇ ਇੱਕ ਪਾਸੇ ਅੱਤ ਦਾ ਸਬਰ। ਬੇਸ਼ੱਕ ਜ਼ਬਰ ਅਜ਼ਮਾਇਆ ਹੈ ਚੰਦ ਲੋਕਾਂ, ਇੱਥੇ ਸਬਰ ਵਾਲੇ ਕਹਿੰਦੇ ਬੜੇ ਹੋ ਗਏ। ਜ਼ਬਰ ਸਬਰ ਦੀ ਸਿਖਰ ਦੁਪਹਿਰ ਹੋ ਗਈ, ਲਾਲ ਦੋ ਜਦ ਨੀਹਾਂ ਵਿੱਚ ਖੜ੍ਹੇ ਹੋ ਗਏ, ਲਾਲ ਦੋ ਜਦ ਨੀਹਾਂ ਵਿੱਚ ਖੜ੍ਹੇ ਹੋ ਗਏ। ਅੱਜ ਉਹਨਾਂ ਨੀਹਾਂ ਵਿੱਚ ਖੜ੍ਹੇ ਹੋਣ ਵਾਲਿਆਂ ਦੀਆਂ, ਅੱਜ ਉਹ ਚਮਕੌਰ ਦੀ ਧਰਤ ਉੱਤੇ ਸ਼ਹਾਦਤਾਂ ਪ੍ਰਾਪਤ ਕਰਨ ਵਾਲੇ ਕਲਗੀਧਰ ਦੇ ਵੀਰ ਸਪੁੱਤਰ ਅਤੇ ਸਮੂਹ ਸਿੰਘਾਂ ਦੀਆਂ ਯਾਦਾਂ ਦੇ ਅੰਦਰ ਦੇਸ਼ ਵਿਦੇਸ਼ ਵਿੱਚ ਝੰਡੇ ਝੁੱਲ ਰਹੇ ਨੇ। ਭਾਵੇਂ ਸਮੇਂ ਦੇ ਵਕਤੀ ਝੂਠ ਨੇ ਸੱਚ ਨੂੰ ਦਬਾਉਣ ਦਾ ਯਤਨ ਕੀਤਾ, ਪਰ ਅੱਜ ਉਹਨਾਂ ਮਹਾਨ ਬਾਬਿਆਂ ਦੀ ਯਾਦ ਅੰਦਰ ਹਰ ਸਿੱਖ ਦੇ ਅੰਦਰ, ਸਾਹਿਬਾ ਅੱਜ ਮੈਂ ਤੇਰੀ ਤਸਵੀਰ ਵੇਖੀ, ਉਹ ਨਹੀਂ ਲੱਗੀ ਏ ਜਿਹੜੀ ਦੀਵਾਰ ਉੱਤੇ, ਤੇਰੇ ਜਿਗਰ ਦੇ ਟੁਕੜੇ ਤੇ ਖਾਲਸੇ ਨੇ ਜਿਹੜੀ ਟੰਗੀ ਏ ਨੈਣਾਂ ਦੀ ਧਾਰ ਉੱਤੇ ਜਿਹੜੀ ਰੁੱਤ ਬਹਾਰ ਦੀ ਤੂੰ ਆਂਦੀ, ਮੁੜ ਕੇ ਆਈ ਨਾ ਕਿਸੇ ਗੁਲਜ਼ਾਰ ਉੱਤੇ। ਜਿਤਨੀ ਵੇਰ ਤੂੰ ਜਿਗਰ ਦੇ ਲਹੂ ਅੰਦਰ ਮੁਖੜਾ ਧੋਤਾ ਏ ਸਿੰਘਾਂ ਪਿਆਰਿਆਂ ਦਾ, ਓਨੀ ਵਾਰ ਤਾਂ ਤੈਨੂੰ ਨਸੀਬ ਨਹੀਂ ਸੀ ਸਾਹਿਬਾ ਮੂੰਹ ਚੁੰਮਣਾ ਚੌਹਾਂ ਦੁਲਾਰਿਆਂ ਦਾ, ਮੂੰਹ ਚੁੰਮਣਾ ਚੌਹਾਂ ਦੁਲਾਰਿਆਂ ਦਾ। ਇਹ ਤੁੱਛ ਜਿਹਾ ਸਾਡਾ ਉਪਰਾਲਾ ਹੈ। ਗੁਰੂ ਨਾਨਕ ਮਿਸ਼ਨ ਪਬਲਿਕ ਸਕੂਲ ਅਤੇ ਗੁਰਮਤਿ ਗਿਆਨ ਸਭਾ ਦੇ ਜਿਹੜੇ ਸਮੂਹ ਵਿਦਿਆਰਥੀ, ਇੱਕ ਛੋਟਾ ਜਿਹਾ ਉਪਰਾਲਾ, ਇੱਕ ਛੋਟੀ ਤੁੱਛ ਜਿਹੀ ਸਾਡੀ ਕੋਸ਼ਿਸ਼ ਹੈ, ਕਿਉਂਕਿ ਹਮੇਸ਼ਾ ਅਧੂਰੇ ਜਿਹੜੇ ਹੈ ਉਹ ਪੂਰਿਆਂ ਦਾ ਇਤਿਹਾਸ ਨਹੀਂ ਸੁਣਾ ਸਕਦੇ। ਕੋਸ਼ਿਸ਼ ਹੋ ਸਕਦੀ ਹੈ, ਕੋਸ਼ਿਸ਼ ਕੀਤੀ ਹੈ। ਸੋ ਆਸ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਸ ਤਰ੍ਹਾਂ ਦੇ ਉਪਰਾਲੇ ਅੱਗੇ ਵੀ ਕਰਦੀ ਰਹੀ ਹੈ ਸਾਡੀ ਸੁਸਾਇਟੀ ਤੇ ਹੁਣ ਵੀ ਕਰੇਗੀ। ਸੋ ਇਹਨਾਂ ਬੇਨਤੀਆਂ ਦੇ ਨਾਲ ਹੋਈ ਭੁੱਲ ਚੁੱਕ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
SMZ news ਦੇ ਲਈ ਅੰਮ੍ਰਿਤਸਰ ਤੋਂ ਹਰਜੀਤ ਸਿੰਘ ਗਰੇਵਾਲ ਦੀ ਰਿਪੋਰਟ।